ਮੱਤੇ ਚਾਹੇ ਉਹ ਕਿਸਾਨ ਇਸ ਤਰ੍ਹਾਂ ਰੁੜੇ ਆ ਔਰ ਮੈਂ ਚਾਹੂੰਗਾ ਅੱਜ ਹਕੂਮਤ ਸਰਬ ਉਸ ਨੂੰ ਲੈਬਰੇਟ ਕਰਨਾ ਚਾਹੀਦਾ ਉਹਨਾਂ ਦੇ ਦਿਮਾਗ 'ਚ ਵਿਚਰ ਗਿਆ ਕਿ ਇੱਕ ਇਮੀਡੀਏਟ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਔਰ ਉਸ ਵਿਧਾਨ ਸਭਾ ਦੇ ਸੈਸ਼ਨ 'ਚ ਜਿਹੜੀ ਸੈਨੇਟ ਦੀ ਇਲੈਕਸ਼ਨ ਨਹੀਂ ਹੋ ਰਹੀ ਹੈ ਉਸ ਨੂੰ ਉਹਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਜਾਵੇ ਔਰ ਯੂਨੀਨਿਮਸਲੀ ਜੋ ਪੰਜਾਬ ਯੂਨੀਵਰਸਿਟੀ ਤੋਂ ਲੋਕਾਂ ਦਾ ਲੋਕਤੰਤਰੀ ਹੱਕ ਖੋਇਆ ਜਾ ਰਿਹਾ ਉਸ ਨੂੰ ਵਾਪਸ ਉਸ ਲੋਕਤੰਤਰਿਕ ਹੱਕ ਨੂੰ ਵਾਪਸ ਦਿਵਾਉਣ ਲਈ ਇੱਕ ਮਤਾ ਪਾਸ ਹੋਵੇ ਔਰ ਜੇ ਦੇਸ਼ ਦੀ ਸਰਕਾਰ ਭਾਜਪਾ ਦੀ ਸਰਕਾਰ ਫੇਰ ਵੀ ਇਸ ਮਤੇ ਨੂੰ ਪ੍ਰਵਾਨ ਨਹੀਂ ਕਰਦੀ ਲੋਕਤੰਤਰ ਪ੍ਰਤੀ ਉਹਨਾਂ ਦਾ ਕੀ ਰਵੱਈਆ ਇਸ ਗੱਲ ਤੋਂ ਸਪਸ਼ਟ ਹੋ ਜਾਊਗਾ ਦੂਜਾ ਮਤਾ ਇਹ ਗੱਲ ਦਾ ਲਿਆਇਆ ਜਾਵੇ ਬੀ ਆਨਰੇਬਲ ਗਵਰਨਰ ਹੈਜ਼ ਨੋ ਰਾਈਟ ਹੀ ਹੈਜ਼ ਨੋ ਬਿਜ਼ਨਸ ਇਸ ਨਾਟ ਦੀ ਅਥਾਰਟੀ ਕਿ ਜੇਰੀ ਜ਼ਮੀਨ ਪੰਜਾਬ ਦੀ ਜ਼ਮੀਨ ਤੋਂ ਜਿਹੜਾ ਚੰਡੀਗੜ੍ਹ ਸ਼ਹਿਰ ਬਣਿਆ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਤੁਸੀਂ ਹਰਿਆਣੇ ਨੂੰ ਇਹ ਗੱਲ ਹਰਿਆਣਾ ਵਿਧਾਨ ਸਭਾ ਬਣਾਉਣ ਲਈ ਇਹ ਜ਼ਮੀਨ ਦੇ ਸਕੋ ਔਰ ਮੈਂ ਗਵਰਨਰ ਸਾਹਿਬ ਨੂੰ ਬੜੀ ਹੰਬਲੀ ਔਰ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਹਾਂ ਈਐਸਵਾਈਐਲ ਵੇਲੇ ਵੀ ਤੁਸੀਂ ਵੇਖੋ ਕਿਉਂ ਉਹ ਹਾਲਾਤ ਮਾੜਾ ਦੌਰ ਸ਼ੁਰੂ ਹੋਇਆ ਹਾਲਾਤ ਇਸ ਤਰ੍ਹਾਂ ਹੀ ਉਦੋਂ ਕਾਂਗਰਸ ਨੇ ਬਣਾਈ ਸੱਟ ਡੋਨਟ ਗੋ ਡਾਊਨ ਦੈਟ ਰੋਡ ਇਥੇ ਕਤਲੋਗਾਰਿਤ ਹੋ ਜਾਣੀਆਂ ਤੁਸੀਂ ਜ਼ਿੰਮੇਵਾਰ ਹੋਗੇ ਇਸ ਗੱਲ ਦੇ ਕਿ ਤੁਸੀਂ ਪੰਜਾਬ ਦੇ ਹੱਕ ਪੰਜਾਬ ਦੀ ਰਾਜਧਾਨੀ ਔਰ ਤੁਹਾਡਾ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ ਕੋਈ ਕਿਸ ਨੇ ਉਹ ਗੱਲ ਭੁੱਲੀ ਆ ਇਸੇ ਜਦੋਂ ਪੰਜਾਬ ਦੀ ਵਿਧਾਨ ਸਭਾ ਤੋਂ ਮੰਗੇ ਗਏ ਕਿ ਕਮਰੇ ਸਾਨੂੰ ਦੇ ਦਿਓ ਇਹ ਪੰਜਾਬ ਦੀ ਵਿਧਾਨ ਸਭਾ ਸਾਨੂੰ ਦੇ ਦਿਓ ਜਦ ਨਹੀਂ ਦਿੱਤੀ ਗਈ ਉਦੋਂ ਖੰਡਰ ਸਾਹਿਬ ਮੁੱਖ ਮੰਤਰੀ ਸਨ ਤੇ ਡਿਮਾਂਡ ਰੱਖਤੀ ਗਈ ਕਿ ਨਵੀਂ ਵਿਧਾਨ ਸਭਾ ਬਣੂਗੀ ਔਰ ਉਹਦੀ এনवायरमेंटਲ ਕਲੀਅਰੈਂਸ ਆ ਗਈ ਹੈ ਇਹਦਾ ਇਲੈਕਸ਼ਨ ਚੱਲ ਰਿਹਾ ਬਾਈ ਇਲੈਕਸ਼ਨ ਤੇ ਰੌਲਾ ਪੈ ਗਿਆ ਸੋ ਦੇ ਆਰ ਟ੍ਰਾਈਂਗ ਟੂ ਗਵਰਨਰ ਸਾਹਿਬ ਬੜੇ ਸੁਧਰੇ ਲਬਜਾਚ ਹਰੇਕ ਗੱਲ ਬਿਆਨ ਕਰ ਰਿਹਾ ਤੁਸੀਂ ਯੂ ਰਿਜੈਕਟ ਪ੍ਰੋਪੋਜ਼ਲ ਇਹ ਤੁਹਾਡੇ ਚ ਸਿਨਸੇਅਰਿਟੀ ਹੈ ਨਹੀਂ ਤਾਂ ਤੁਹਾਡੀ ਇਹ ਸੋਚ ਪ੍ਰਤੀ ਕਿਤੇ ਤੁਸੀਂ ਅ ਫੋਡੀ ਸੈਂਸ਼ੀਅਰਿਟੀ ਲੈਵਲ ਦਾ ਐਸਟਿਕਲ ਤੋਂ ਪਾਪੀ ਜਾਊਗੀ ਕਿ ਤੁਸੀਂ ਜੇ ਅੱਜ ਇਹ ਕਹੋ ਕਿ এনवायरमेंट क्लीयरेंस ਆ ਗਈ ਕੱਲ ਤੁਸੀਂ ਹੌਲੀ ਤੇ ਨਹੀਂ ਇਲੈਕਸ਼ਨ ਤੋਂ ਬਾਅਦ ਕਲੀਅਰੈਂਸ ਦੇ ਦੇਓਗੇ ਮਗਰ ਕੀ ਪੰਜਾਬੀ ਇਹ ਇਸ ਗੱਲ ਨੂੰ ਬਰਦਾਸ਼ਤ ਕਰ ਦੂਗਾ ਦੇ ਵਿਲ ਬੀ ਰਾਈਟਸ اور ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਜੇ ਲਾਅ ਆਰਡਰ ਦੇ ਇਹ ਜਿਹੇ ਹਾਲਾਤ ਬਣਨਗੇ ਤੇ ਨੋਬਡੀ ਐਲਸ ਇਜ਼ ਰਿਸਪੋਨਸਿਬਲ ਬਟ ਦਾ ਗਵਰਨਰ ਐਂਡ ਦਾ ਗਵਰਨਮੈਂਟ ਸਿਟਿੰਗ ਇਨ ਦਿੱਲੀ ਤੋ ਇਹ ਚੀਜ਼ਾਂ ਤੇ ਔਰ ਕਿਸਾਨਾਂ ਦੇ ਜਿਸ ਤਰੀਕੇ ਨਾਲ ਕਿਸਾਨ ਰੁਲਿਆ ਡੀਏਪੀ ਦੀ ਘਾਟ ਮਡੀਆਂ ਦੇ ਫਸਲਾਂ ਦੇ ਭਾਅ ਨਹੀਂ ਮਿਲੇ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਨਿੰਦਾ ਪ੍ਰਸਤਾਵ ਅਗੇਂਸਟ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਨਾਲ ਹੀ ਜਿਹੜੇ ਕੇਂਦਰ ਦੀ ਸਰਕਾਰ ਆ ਉਹਦੇ ਖਿਲਾਫ ਅਸੀਂ ਸਾਰੇ ਲੈ ਕੇ ਆਏ